ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਅਕਾਲੀ ਦਲ ਦੀ ਆਪਸੀ ਫੁੱਟ ਨੂੰ ਲੈ ਕੇ ਹੁਣ ਦੋ ਧੜਿਆਂ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੰਡੀ ਗਈ ਹੈ, ਦੋਨਾਂ ਧੜਿਆਂ ਦੀ ਜਦੋਜਹਿਦ ਇਸ ਗੱਲ ਦੀ ਚੱਲ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਜਿਹੜਾ ਹੈ ਬਦਲਾਵ ਹੋਣਾ ਚਾਹੀਦਾ ਹੈ। ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ, ਉਹ ਕਾਫੀ ਲੰਮੇ ਸਮੇਂ ਤੋਂ ਐਜ਼ ਏ ਪ੍ਰਧਾਨਗੀ ਤੌਰ ਤੇ ਕੰਮ ਕਰਦੇ ਆ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਲਹਿਰ ਸੁਧਾਰ ਵਾਲਾ ਧੜਾ ਇਹ ਗੱਲ ਕਹਿ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪ੍ਰਧਾਨਗੀ ਤੋਂ ਲਾਹ ਸੁੱਟਣਾ ਹੈ। ਇਸ ਨੂੰ ਲੈ ਕੇ ਹੁਣ ਇਹ ਅਫਵਾਹਾਂ ਆ ਰਹੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ, ਜੋ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਆਪਣੇ ਆਪ ਹੀ ਅਸਤੀਫਾ ਦੇ ਦੇਣਗੇ ਅਤੇ ਫਿਰ ਪ੍ਰਧਾਨਗੀ ਦੇ ਲਈ ਚੋਣ ਹੋਵੇਗੀ, ਚੋਣ ਦੇ ਵਿੱਚ ਉਹ ਖੜਨਗੇ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜ ਮੈਂਬਰੀ ਪ੍ਰੈਜ਼ੀਡੀਅਮ ਤਿਆਰ ਕਰ ਲਈ ਹੈ, ਜਿਹਦੇ ਵਿੱਚੋਂ ਤਿੰਨ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਨੇ ਅਤੇ ਦੋ ਨਵੇਂ ਸ਼੍ਰੋਮਣੀ ਅਕਾਲੀ ਦਲ ਨੇ ਨੌਜਵਾਨ ਭਰਤੀ ਕੀਤੇ ਨੇ ਇਸ ਪੰਜ ਮੈਂਬਰੀ ਪ੍ਰੈਜ਼ੀਡੀਅਮ ਦੇ ਵਿੱਚ। ਜੇ ਗੱਲ ਕਰੀਏ ਡੈਲੀਗੇਟਸ ਦੀ, ਜੇ ਡੈਲੀਗੇਟਸ ਜਿਹੜੇ ਨੇ ਉਹ 526 ਨੇ, 526 ਨੇ ਟੋਟਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਜੇ ਗੱਲ ਕਰੀਏ ਡੈਲੀਗੇਟਸ ਦੀ, ਡੈਲੀਗੇਟਸ ਜਿਹੜੇ ਨੇ 526, ਲਗਭਗ 98 ਯਾਨੀ ਕਿ 98% ਜਿਹੜੇ ਡੈਲੀਗੇਟਸ ਨੇ ਉਹ ਸਮਰਥਨ ਦੇ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਕੋਈ ਹੋਰ ਵੀ ਆਣਗੇ, ਉਸ ਮੁਕਾਬਲੇ ਦੇ ਵਿੱਚ VOTING ਹੋਵੇਗੀ ਉਹਨਾਂ ਡੈਲੀਗੇਟਸ ਦੀ। ਡੈਲੀਗੇਟਸ ਦਾ ਮਨ ਕਿਹੜੇ ਪਾਸੇ ਬਣਿਆ ਹੈ? ਬਾਗੀ ਧੜਾ ਇਹ ਕਹਿ ਰਿਹਾ ਹੈ ਕਿ ਜਿਹੜੇ ਡੈਲੀਗੇਟਸ ਇਸ ਸਮੇਂ ਸਪੋਰਟ ਕਰ ਰਹੇ ਨੇ ਜਾਂ ਸਮਰਥਨ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ ਦੀ, ਅੰਦਰ ਖਾਤੇ ਉਹ ਸਾਨੂੰ ਫੋਨ ਕਰਦੇ ਨੇ ਅਤੇ ਸਾਡੇ ਨਾਲ ਰਲ ਕੇ ਵਿਉਂਤਬੰਦੀਆਂ ਬਣਾਉਣ ਦੀਆਂ ਤਿਆਰੀਆਂ ਵੀ ਕਰ ਰਹੇ ਨੇ। ਜੇਕਰ ਅਜਿਹਾ ਹੁੰਦਾ ਹੈ, ਜਿਵੇਂ ਅੱਜ ਇੱਕ ਆਰਟੀਕਲ ਦੇ ਵਿੱਚ ਛਪਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਇਹ ਫੈਸਲਾ ਖੁਦ ਨਹੀਂ ਲੈਣਾ ਚਾਹੀਦਾ, ਉਸ ਨੂੰ ਪੰਜ ਜਿਹੜੇ ਸਿਆਸੀ ਸਿੱਖ ਨੇ, ਸਾਹਿਬਾਨ ਨੇ, ਉਹਨਾਂ ਦੇ ਹੱਥਾਂ ਵਿੱਚ ਦੇ ਦੇਣਾ ਚਾਹੀਦਾ ਹੈ ਅਤੇ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਂਚਣ ਕਿ ਜਿਹੜੀਆਂ ਗਲਤੀਆਂ ਜਾਂ ਬੱਜਰ ਗਲਤੀਆਂ ਜਾਂ ਗੁਨਾਹ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ, ਕੀ ਉਹ ਮਾਫ ਕਰਨ ਯੋਗ ਹੈ ਜਾਂ ਨਹੀਂ ਹੈ। ਕੀ ਜੇਕਰ ਲਗਾਤਾਰ ਸੁਖਬੀਰ ਸਿੰਘ ਬਾਦਲ 2027 ਤੱਕ ਪ੍ਰਧਾਨ ਬਣੇ ਰਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕੀ ਇਹਦੇ ਵਿੱਚ ਲਾਸ ਜਾਂ ਘਾਟਾ ਤਾਂ ਨਹੀਂ ਹੁੰਦਾ ਸ਼੍ਰੋਮਣੀ ਅਕਾਲੀ ਦਲ ਨੂੰ? ਇਸ ਨੂੰ ਲੈ ਕੇ ਉਹ ਪੰਜ ਸਿੱਖ ਜਿਹੜੇ ਸਾਹਿਬਾਨ ਨੇ ਉਹ ਉਲੀਕੇ ਜਾਣਗੇ, ਉਹ ਫੈਸਲਾ ਕਰਨਗੇ। ਜੇ ਗੱਲ ਕਰੀਏ ਪ੍ਰੈਜ਼ੀਡੀਅਮ ਦੀ, ਪ੍ਰੈਜ਼ੀਡੀਅਮ ਵੀ ਬਿਲਕੁਲ ਠੀਕ ਹੈ।
ਪੰਜ ਮੈਂਬਰੀ ਜਿਹੜੀ ਕਮੇਟੀ ਹੈ, ਉਹ ਪ੍ਰੈਜ਼ੀਡੀਅਮ ਬਣਾਵੇਗੀ। ਇਹ ਪੰਜ ਜਿਹੜੇ ਪ੍ਰੈਜ਼ੀਡੀਅਮ ਦੇ ਮੈਂਬਰ ਹੋਣਗੇ, ਇਹ ਡੈਲੀਗੇਟਾਂ ਦੇ ਸਾਹਮਣੇ ਹਵਾਲਾ ਰੱਖਣਗੇ, ਜਿਹੜੇ ਟੋਟਲ 526 ਡੈਲੀਗੇਟ ਪਾਏ ਜਾਂਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਹੜੇ ਮੌਜੂਦਾ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੇ ਆਫਰ ਰੱਖ ਦਿੱਤੀ ਸੀ ਕਿ ਮੈਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ ਹਾਂ। ਲੇਕਿਨ ਕੁਝ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਕਹਿ ਦਈਏ ਸਿੱਖੇ ਸਿਖਾਏ ਲੋਕ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਧੜੇ ਵਾਲੇ, ਉਹਨਾਂ ਨੇ ਕੋਰੀ ਨਾਂਹ ਕਰ ਦਿੱਤੀ ਕਿ ਤੁਸੀਂ ਸਾਡੇ ਜਰਨੈਲ ਹੋ, ਜੰਗ ਦੇ ਵਿੱਚ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਅਸੀਂ ਆਪਣੇ ਜਰਨੈਲ ਦਾ ਸਾਥ ਦਿਆਂਗੇ। ਲੇਕਿਨ ਬਾਗੀ ਧੜਾ ਇਸ ਗੱਲ ਤੇ ਬਿਲਕੁਲ ਐਗਰੀ ਨਹੀਂ ਹੈ, ਉਹ ਟੋਟਲੀ ਡਿਸਐਗਰੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇੱਕ ਵਾਰ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਅਹੁਦਾ ਛੱਡਣ ਦੀ ਪੇਸ਼ਕਸ਼ ਕਰਨਗੇ ਇਹਨਾਂ 526 ਡੈਲੀਗੇਟਸ ਨੂੰ। ਜੇ ਅਜਿਹਾ ਨਹੀਂ ਹੁੰਦਾ ਤੇ ਜਿਹੜੀ ਪੰਜ ਮੈਂਬਰੀ ਪ੍ਰੈਜ਼ੀਡੀਅਮ ਬਣਨ ਵਾਲੀ ਹੈ, ਜਿਹੜੇ ਪੰਜ ਸਿੱਖ ਜਿਹੜੇ ਬੁੱਧੀਜੀਵੀ ਨੇ ਉਹਨਾਂ ਨੂੰ ਲੈ ਕੇ, ਯਾਨੀ ਕਿ ਟੋਟਲ 10 ਹੋ ਜਾਣਗੇ, 10 ਦੱਸਣਗੇ ਕਿ ਆਉਣ ਵਾਲਾ ਪ੍ਰਧਾਨ ਕਿਹੜਾ ਹੋਵੇਗਾ। ਲਗਭਗ 2-3 ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਖੁਦ ਹੀ ਕਹਿ ਦੇਣਗੇ ਕਿ ਮੈਂ ਤਾਂ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੁੰਦਾ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਨੂੰ ਤੁਸੀਂ ਮਰਜ਼ੀ ਪ੍ਰਧਾਨ ਜਿਹੜਾ ਹੈ ਉਹ ਲਿਖ ਸਕਦੇ ਹੋ ਅਤੇ ਉਹ ਆਉਣ ਵਾਲੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਐਜ਼ ਏ ਪ੍ਰਧਾਨ ਤੌਰ ਤੇ ਅਗਵਾਈ ਕਰੇਗਾ। ਲੇਕਿਨ ਪੰਜ ਮੈਂਬਰੀ ਪ੍ਰੈਜ਼ੀਡੀਅਮ ਜਿਹੜੀ ਹੈ ਉਹ ਹੁਣ ਡਿਸਾਈਡ ਕਰੇਗੀ ਕਿ ਪ੍ਰਧਾਨਗੀ ਦੀ ਜਦੋਂ ਚੋਣ ਹੋਣੀ ਹੈ, ਸਿਲੈਕਸ਼ਨ ਹੋਣੀ ਹੈ, Sukhbir Badal ਦੇ ਸਾਹਮਣੇ ਕਿਹੜੇ ਕਿਹੜੇ ਖੜ੍ਹੇ ਹੋਣਗੇ ਉਸ VOTING ਵਾਸਤੇ। ਫਿਰ ਫੈਸਲਾ ਰਹਿ ਜਾਵੇਗਾ ਡੈਲੀਗੇਟਸ ਦੇ ਹੱਥ ਵਿੱਚ। ਡੈਲੀਗੇਟ ਖਰੀਦੇ ਜਾਂਦੇ ਨੇ ਜਾਂ ਡੈਲੀਗੇਟ ਸੱਚ ਦਾ ਸਾਥ ਦਿੰਦੇ ਨੇ, ਇਹ ਤਾਂ 2-3 ਦਿਨਾਂ 'ਚ ਹੀ ਪਤਾ ਲੱਗ ਜਾਵੇਗਾ। ਲੇਕਿਨ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਣਾ ਹੈ, ਜਿਹੜੇ ਪੰਜੇ ਤਖਤਾਂ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੇ ਜਿਹੜਾ ਫੈਸਲਾ ਸੁਣਾਉਣਾ ਹੈ, ਉਹ ਹੋਣਾ ਹੈ 30 ਅਗਸਤ ਨੂੰ। ਇਸ ਤੋਂ ਪਹਿਲਾਂ ਪਹਿਲਾਂ ਹੋ ਸਕਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਨੇ ਪਾਰਟੀ ਦੇ, ਉਹ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣ, ਕਿਉਂਕਿ ਹੁਣ ਪ੍ਰਧਾਨਗੀ ਦੀ ਹੋਵੇਗੀ ਚੋਣ। ਚੋਣ ਦੇ ਵਿੱਚ ਬਾਗੀ ਧੜੇ ਵਾਲੇ ਵੀ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ, ਉਹ ਵੀ ਇਸ ਦੇ ਵਿਰੋਧ ਵਿੱਚ ਖੜ੍ਹੇ ਹੋਣਗੇ, ਜੇਕਰ ਪ੍ਰਧਾਨਗੀ ਦੀ ਚੋਣ ਇਹ ਪੰਜ ਮੈਂਬਰੀ ਪ੍ਰੈਜ਼ੀਡੀਅਮ ਦੇ ਦੁਆਰਾ ਹੁੰਦੀ ਹੈ। ਧੰਨਵਾਦ।